ਨੂੰ, ਭਾਰਤ ਦੇ ਸੋਹਲ ਬਦਨ ਤੇ ਪਾ ਗਈ ਉਹ ਛਾਲਿਆਂ ਨੂੰ, ਭਾਰਤ ਦੇ ਸੋਹਲ ਬਦਨ ਤੇ।
ਉਹ ਛਾਤੀ ਵਿੱਚ ਨੇਜਾ ਖੁੱਭ ਗਿਆ, ਡਰਦਾ ਕਿਤੇ ਧਰਮ ਡੁੱਬ ਗਿਆ, ਹਿੰਦੂਆਂ ਦਾ ਮਜ਼ਹਬ ਖੁੱਭ ਗਿਆ ਘਾਣੀ ਵਿੱਚ ਗਿੱਲੀ ਦੇ। ਦੇ ਦਿਓ ਬਲੀ ਸੀਸ ਦੀ ਜਾ ਕੇ ਵਿੱਚ ਦਿੱਲੀ ਦੇ, ਦੇ ਦਿਓ ਕੁਰਬਾਨੀ ਪਿਤਾ ਜੀ।
ਉਹ ਆਂਦਾ ਵਾ ਡੈਪੂਟੇਸ਼ਨ ਪਾਸ ਕਰ ਰੈਗੂਲੇਸ਼ਨ, ਕੌਮ ਨੂੰ ਕਰੂ ਆਬਜੈਕਸ਼ਨ ਜੀਵਨ ਦਾ ਮੁਰਦੀ ਨੂੰ, ਰੱਖ ਲੋ ਵਿੱਚ ਹਿੰਦੂ ਧਰਮ ਦੇ, ਨਰਕਾਂ ਵੱਲ ਰੁੜਦੀ ਨੂੰ, ਰੱਖ ਲੋ ਵਿੱਚ ਹਿੰਦੂ ਧਰਮ ਦੇ।
ਉਹ ਮੋਹਨ ਸਿਆਂ ਕਥਾ ਏ ਪੜ੍ਹ ਕੇ, ਭੇਡ ਦੀ ਪੂਛ ਫੜ ਕੇ, ਕਾਗਜ਼ ਦੇ ਬੇੜੇ ਚੜ੍ਹ ਕੇ, ਸਾਗਰ ਨੀ ਠਿੱਲੀ ਦੇ, ਦੇ ਦਿਓ ਬਲੀ ਸੀਸ ਦੀ
ਜਾ ਕੇ ਵਿੱਚ ਦਿੱਲੀ ਦੇ, ਦੇ ਦਿਓ ਕੁਰਬਾਨੀ ਪਿਤਾ ਜੀ।
ਮੌਤ ਤੋਂ ਹਰ ਬੰਦਾ ਡਰਦਾ ਹੈ। ਮੌਤ ਦਾ ਭੈ ਦਸਵੇਂ ਪਾਤਸ਼ਾਹ ਨੇ ਜਦੋਂ ਅੰਮ੍ਰਿਤ ਤਿਆਰ ਕੀਤਾ, ਪੰਜ ਪਿਆਰੇ ਸਜਾਏ, ਉਹਨਾਂ ਦੇ ਸਿਰ ਅਲੱਗਾ ਕੀਤੇ, ਮੌਤ ਦਾ ਭੈ ਕੱਢ ਦਿੱਤਾ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਨੇ ਸਿੰਧ ਵਿੱਚੋਂ। ਪੰਡਤ ਕਹਿੰਦੇ ਨੇ, ਮਹਾਰਾਜ, ਸਾਡੇ ਕੋਲ ਜੋਤਿਸ਼ ਦੀ ਗੱਲ ਕਰੋ ਕੋਈ, ਸਾਡੇ ਨਾਲ ਹੋਰ ਗੱਲ ਕਰੋ ਰਮਾਇਣ ਦੀ, ਸਾਡੇ ਨਾਲ ਹੋਰ ਗੱਲ ਕਰੋ ਮਹਾਂਭਾਰਤ ਦੀ। ਇਹ ਫੇਰ ਜੇ 15 ਸਰਾਧ ਉਤਰੇ ਹੁਣ, ਸਾਨੂੰ ਖੀਰ ਖਾਣ ਦੀ ਗੱਲ ਦੱਸੋ। ਸਾਡੇ ਕੁਰਬਾਨੀ ਨਹੀਂ ਦਿੱਤੀ ਜਾਂਦੀ, ਕੁਰਬਾਨੀ ਨਹੀਂ ਕੀਤੀ ਜਾਂਦੀ। ਗੁਰੂ ਪਿਆਰੇ ਖਾਲਸਾ ਜੀ, ਹਿੰਦੂਆਂ ਨੇ ਆਖਿਆ, ਮਹਾਰਾਜ, ਕੁਰਬਾਨੀ ਦੀ ਗੱਲ ਹੋਰ ਹੈ, ਸਾਡੇ ਕੋਲ ਰਮਾਇਣ, ਮਹਾਂਭਾਰਤ, ਹੋਰ ਜਿਹੜੀਆਂ ਚੀਜ਼ਾਂ ਨੇ, ਉਹ ਸਾਡੇ ਕੋਲ ਸੁਣੋ ਬਈ। ਝੋਕ ਵਿੱਚ ਪੰਡਤ ਕੀ ਜਵਾਬ ਦਿੰਦੇ ਨੇ? ਗੋਬਿੰਦ ਰਾਏ ਨਾਮੇ ਗੁਰੂ ਤੇਗ ਬਹਾਦਰ ਜੀ ਨੇ ਆਖਿਆ, ਕੁਰਬਾਨੀ ਚਾਹੀਦੀ ਹੈ। ਹਿੰਦੂਆਂ ਨੇ, ਕਸ਼ਮੀਰ ਦੇ ਪੰਡਤਾਂ ਨੇ ਕੀ ਆਖਿਆ ਬਾਈ? ਕੀ ਗੱਲ ਭੈਣਾ, ਕਿੰਨਾ ਚਿਰ ਹੋ ਗਿਆ?
ਬੋਲੇ ਗੁਰੂ ਸਾਹਿਬ ਅੱਗੋਂ ਤੇਗ ਬਹਾਦਰ ਜੀ, ਦੇ ਕੇ ਤੇ ਬਲੀ ਸੀਸ ਦੀ ਹੋ ਜੂ ਖੁਸ਼ ਕਾਦਰ ਜੀ। ਮੌਤ ਕਬੂਲੋ ਉੱਚੀ ਕੁਲ ਦਾ ਕੋਈ ਵਧ ਕੇ ਜੀ, ਬੰਸ ਪਵਿੱਤਰ ਬੰਦਾ ਕਰ ਦਿਓ ਸਿਰ ਸਦਕੇ ਜੀ, ਬੰਸ ਪਵਿੱਤਰ ਬੰਦਾ।
ਉਹ ਸੁਣ ਕੇ ਬ੍ਰਾਹਮਣ ਬੋਲੇ ਬਚਨ ਹਜੂਰ ਦੇ, ਔਖੀ ਏ ਮੰਜ਼ਿਲ ਦਾਤਾ ਪੈਂਡੇ ਨੇ ਦੂਰ ਦੇ, ਸੂਲੀ ਨੀ ਚੜ੍ਹਿਆ ਜਾਂਦਾ ਵਾਂਗ ਮਨਸੂਰ ਦੇ, ਸਮਝਣੀ ਰਮਜ਼ ਔਖੀ ਤੇਰੀ ਤਕਰੀਰ ਦੀ, ਹੋਇਆ ਨਹੀਂ ਜਾਂਦਾ ਸਾਥੋਂ ਭੇਟਾ ਸ਼ਮਸ਼ੀਰ ਦੀ, ਮਰਿਆ ਨਹੀਂ ਜਾਂਦਾ ਸਾਥੋਂ।
ਓ ਜਿੰਨਾ ਚਿਰ ਰੱਬ ਦੀ ਭਗਤੀ ਵਾਲਾ ਕੋਈ ਮਰਦਾ ਨਹੀਂ, ਵੱਢ ਕੇ ਤੇ ਧੜ ਤੋਂ ਪਾਸੇ ਸੀਸ ਨੂੰ ਕਰਦਾ ਨਹੀਂ। ਧਰਮ ਦੀ ਖਾਤਰ ਭੇਟਾ ਜ਼ਿੰਦਗੀ ਨੂੰ ਕਰਦਾ ਨਹੀਂ। ਮਸਲੇ ਨਾ ਹੱਲ ਹੋਣਗੇ ਮੁਸ਼ਕਲ ਏ ਤਦ ਕੇ ਜੀ। ਬਣਸ ਪਵਿੱਤਰ ਬੰਦਾ, ਕਰ ਦਿਓ ਸਿਰ ਸਦਕੇ ਜੀ, ਬਣਸ ਪਵਿੱਤਰ ਬੰਦਾ।
ਇਹੋ ਜਿਹਾ ਕੋਈ ਬੰਦਾ ਹੈ ਨੀ ਵਿੱਚ ਢਾਣੀ ਦੇ, ਖੂਨ ਪਾ ਖੇਤ ਸਿੰਜੇ ਹਿੰਦ ਨਿਮਾਣੀ ਦੇ, ਹੱਸ ਕੇ ਜਾ ਪੈ ਜੇ ਪੱਲੇ ਮੌਤ ਜਰਵਾਣੀ ਦੇ, ਛੱਡੇਗਾ ਖੇੜੇ ਕਿਹੜਾ ਖਾਤਰ ਉਸ ਹੀਰ ਦੀ, ਹੋਇਆ ਨਹੀਂ ਜਾਂਦਾ ਸਾਥੋਂ ਭੇਟਾ ਸ਼ਮਸ਼ੀਰ ਦੀ, ਮਰਿਆ ਨਹੀਂ ਜਾਂਦਾ ਸਾਥੋਂ।
ਜਿੰਨਾ ਚਿਰ ਵੈਣ ਪੰਡਤੋ ਵਹਿੰਦੇ ਨਹੀਂ ਖੂਨ ਦੇ, ਪਬਲਿਕ ਦੇ ਗਲੋਂ ਨਾ ਲਹਿੰਦੇ ਸੰਗਲ ਕਾਨੂੰਨ ਦੇ। ਦੁੱਖਾਂ ਦੇ ਦੁੱਖ ਨਹੀਂ ਮਿਟਣੇ ਕੌਮੀ ਮਜ਼ਮੂਨ ਦੇ। ਦੁੱਖਾਂ ਦਾ ਭਾਣਾ ਮੰਨੋ ਸਿਰ ਤੇ ਸਿਰ ਤਜ ਕੇ ਜੀ। ਬਣਸ ਪਵਿੱਤਰ ਬੰਦਾ, ਕਰ ਦਿਓ ਸਿਰ ਸਦਕੇ ਜੀ, ਬਣਸ ਪਵਿੱਤਰ ਬੰਦਾ।
ਓ ਸ਼੍ਰੀਮਦ ਭਗਵਤ ਗੀਤਾ ਅਰਜਨ ਦੀ ਪੜ੍ਹੀਏ ਜੀ, ਹੁੰਦੀ ਲੜਾਈ ਵੇਖ ਕੇ ਅੰਦਰ ਜਾ ਵੜੀਏ ਜੀ, ਕਿਸੇ ਦੇ ਲਈ ਕੰਨ ਸੂਲੀ ਤੇ ਚੜ੍ਹੀਏ ਜੀ, ਬਣਦੀ ਨਹੀਂ ਸੰਗਤ ਜਿਵੇਂ ਕੇਲੇ ਕਰੀਰ ਦੀ, ਹੋਇਆ ਨਹੀਂ ਜਾਂਦਾ ਸਾਥੋਂ ਭੇਟਾ ਸ਼ਮਸ਼ੀਰ ਦੀ, ਮਰਿਆ ਨਹੀਂ ਜਾਂਦਾ ਸਾਥੋਂ।
ਓ ਇੱਥੇ ਨਹੀਂ ਲੋੜ ਕਥਾ ਦੀ, ਅਮਲੀ ਕੰਮ ਕਰਨਾ ਪਊ। ਧਰਮ ਦੀ ਖਾਤਰ ਭੇਟਾ ਜ਼ਿੰਦਗੀ ਨੂੰ ਕਰਨਾ ਪਊ। ਸੀਸ ਨੂੰ ਚੁੱਕ ਕੇ ਆਪਣੇ ਤਲੀ ਤੇ ਧਰਨਾ ਪਊ। ਸਾਗਰ ਉਰਾਰ ਪਾਰ ਦੇ ਡੋਬੇ ਵਿੱਚ ਮੱਧ ਕੇ ਜੀ, ਬਨਸ ਪਵਿੱਤਰ ਬੰਦਾ ਕਰ ਦਿਓ ਸਿਰ ਸਦਕੇ ਜੀ, ਬਨਸ ਪਵਿੱਤਰ ਬੰਦਾ।
ਓ ਪਿਛਲੇ ਇਤਿਹਾਸ ਦੁਹਰਾਈਏ, ਚਿਰਾਂ ਦੇ ਛੱਡਿਆਂ ਦੇ, ਔਖੇ ਗ੍ਰੰਥ ਪੜ੍ਹ ਦਈਏ, ਲੱਦੇ ਹੋਏ ਗੱਡਿਆਂ ਦੇ। ਹੋਣ ਸਰਾਧ ਗੁਰੂ ਜੀ ਭਲਾ ਜੇ ਵੱਡਿਆਂ ਦੇ, ਕੱਲੇ ਹੀ ਕੱਲੇ ਖਾ ਦਈਏ ਦੇਗ ਭਰੀ ਖੀਰ ਦੀ। ਹੋਇਆ ਨਹੀਂ ਜਾਂਦਾ ਸਾਥੋਂ ਭੇਟਾ ਸ਼ਮਸ਼ੀਰ ਦੀ, ਮਰਿਆ ਨਹੀਂ ਜਾਂਦਾ ਸਾਥੋਂ।
ਓ ਲੈਕਚਰ ਤੇ ਕਥਾ ਵਾਰਤਾ ਪੜ੍ਹ ਕੇ ਮਹਾਭਾਰਤ ਦੀ, ਨਿੱਘਰੀ ਨਹੀਂ ਬਹਿੰਦੀ ਜਾਂਦੀ ਕੌਮੀ ਇਮਾਰਤ ਦੀ। ਸੁਣਦਾ ਹੁਣ ਗੱਲ ਧਰਮ ਨਾ ਝੂਠੇ ਇਤਬਾਰਤ ਦੀ, ਜਿੰਨਾ ਚਿਰ ਮੌਤ ਦੇ ਫੱਟੇ ਜਾਂਦੇ ਨਹੀਂ ਲੱਦ ਕੇ ਜੀ। ਬਨਸ ਪਵਿੱਤਰ ਬੰਦਾ ਕਰ ਦਿਓ ਸਿਰ ਸਦਕੇ ਜੀ, ਬਨਸ ਪਵਿੱਤਰ ਬੰਦਾ।
ਓ ਖੀਰ ਤੇ ਕੁਣਕਾ ਭੋਜਨ ਪੱਕੇ ਤੋਂ ਆਉਨੇ ਆਂ, ਮਰ ਗਏ ਜੋ ਵੱਡੇ ਵਡੇਰੇ ਰਾਸ਼ਨ ਪਹੁੰਚਾਉਨੇ ਆਂ। ਮੌਤ ਦੀ ਖਬਰ ਸੁਣ ਕੇ ਸਾਰੇ ਘਬਰਾਉਨੇ ਆਂ। ਮੋਹਨ ਸਿਆਂ ਤੂੰ ਈ ਓ ਬਦਲ ਦੇ ਰੇਖ ਤਕਦੀਰ ਦੀ, ਹੋਇਆ ਨਹੀਂ ਜਾਂਦਾ ਸਾਥੋਂ
ਭੇਟਾ ਸ਼ਮਸ਼ੀਰ ਦੀ, ਮਰਿਆ ਨਹੀਂ ਜਾਂਦਾ ਸਾਥੋਂ।
ਖਾਲਸਾ ਜੀ, ਕੌਣ ਕਹਿੰਦਾ ਮੈਂ ਯਤੀਮ ਹੋ ਜਾਵਾਂ? ਬਾਪ ਦਾ ਸਿਰ ਦੇ ਉੱਤੇ ਛਤਰ ਹੁੰਦਾ ਹੈ। ਗੱਲ ਧਰਮ ਦੀ ਹੈ। ਕਈ ਵਾਰੀ ਇਤਿਹਾਸ ਸੁਣਾਉਣ ਵਾਲਿਆਂ ਨੇ ਇੰਨਾ ਭੁਲੇਖਾ ਪਾਇਆ, ਜਿਹੜਾ ਸੋਮਨਾਥ ਦਾ ਮੰਦਿਰ ਸੀ ਨਾ, ਉਹਦੇ ਵਿੱਚੋਂ ਆਕਾਸ਼ਬਾਣੀ ਹੋਈ ਹੈ। ਆਕਾਸ਼ਬਾਣੀ ਹੋਈ, ਕਸ਼ਮੀਰ ਦੇ ਹਿੰਦੂ ਫੇਰ ਇੱਥੇ ਆਏ। ਨਹੀਂ, ਨਹੀਂ, ਕੋਈ ਆਕਾਸ਼ਬਾਣੀ ਨਹੀਂ ਹੋਈ। ਇਹਨਾਂ ਨੂੰ ਧੀਰਮਲ ਨੇ ਘੱਲਿਆ। ਧੀਰਮਲ ਨੇ ਆਖਿਆ, ਪੰਡਤੋ, ਨੌਵੇਂ ਗੁਰੂ ਤੇਗ ਬਹਾਦਰ ਜੀ ਬਾਬੇ ਨਾਨਕ ਦੀ ਗੱਦੀ ਉੱਤੇ ਆਨੰਦਪੁਰ ਰਹਿੰਦੇ ਨੇ, ਤੁਹਾਡਾ ਇਹ ਮਸਲਾ ਉਹ ਹੱਲ ਕਰ ਸਕਦੇ ਨੇ। ਧੀਰਮਲ ਬੜਾ ਸਿਆਸੀ ਸੀ, ਬੜਾ ਚਲਾਕ ਸੀ, ਬਾਬੇ ਗੁਰਦਿੱਤੇ ਦਾ ਪੁੱਤਰ ਸੀ। ਗੁਰੂ ਪਿਆਰੇ ਖਾਲਸਾ ਜੀ ਨੇ ਸੋਚਿਆ, ਜੇ ਨੌਵੇਂ ਗੁਰੂ ਤੇਗ ਬਹਾਦਰ ਜੀ ਆਖੇ ਲੱਗ ਜਾਣਗੇ ਮਾਰੇ ਜਾਣਗੇ, ਸ਼ਹੀਦ ਹੋ ਜਾਣਗੇ। ਧੀਰਮਲ ਨੇ ਇਹ ਸੋਚਿਆ, ਜੇ ਆਖੇ ਲੱਗ ਗਏ ਤੇ ਮਾਰੇ ਜਾਣਗੇ, ਗੱਦੀ ਮੈਨੂੰ ਮਿਲ ਜਾਏਗੀ। ਸੁਣੋ ਬਈ, ਤੇ ਜੇ ਨਾ ਬਈ ਜਾਣਗੇ ਤੇ ਹਿੰਦੂ ਸਾਰੇ ਇਹਨਾਂ ਨਾਲ ਟੁੱਟ ਜਾਣਗੇ, ਇਹਨਾਂ ਨੂੰ ਕਿਸੇ ਮੱਥਾ ਨਹੀਂ ਟੇਕਣਾ। ਇਹ ਸੀ ਸਿਆਸਤ। ਸੁਣੋ ਬਈ, ਥੋੜ੍ਹਾ ਸਮਾਂ ਰਹਿੰਦਾ ਹੈ। ਬਾਪ ਬੇਟੇ ਦੇ ਜੇਠ ਨਹੀਂ ਕੋਈ ਰਿਸ਼ਤਾ, ਕਿਹੜੀ ਅੰਗਰੇਜ਼ੀ ਹੈ, ਹਰ ਬੰਦਾ ਸਮਝਦਾ ਹੈ, ਬਾਪ ਬੇਟੇ ਦੇ ਜੇਠ ਨਹੀਂ ਕੋਈ ਰਿਸ਼ਤਾ। ਰਿਸ਼ਤਾ ਸਾਕ ਨੂੰ ਆਖੀਦਾ ਹੈ, ਸਰਬੰਧੀ ਨੂੰ ਆਖੀਦਾ ਹੈ। ਜਿਹੜਾ ਪਿਓ ਪੁੱਤਰ ਦਾ ਰਿਸ਼ਤਾ ਹੈ, ਅਨੋਖਾ ਹੈ। ਘਰ ਪੁੱਤਰ ਨਾ ਹੋਵੇ, ਭਾਵੇਂ ਕਿੰਨੇ ਮਕਾਨ ਹੋਣ, ਕਿੰਨੀ ਜ਼ਮੀਨ ਹੋਵੇ, ਚੈਨ ਨਹੀਂ ਆਉਂਦਾ। ਆਖੀਦਾ ਮਹਾਰਾਜ ਨੇ ਬੱਚਾ ਨਹੀਂ ਦਿੱਤਾ। ਇੱਥੇ ਬੱਚੇ ਪੁੱਤਰ ਵੀ ਮਿਲਦੇ ਨੇ, ਸਭ ਕੁਝ ਮਿਲਦਾ ਹੈ। ਮੈਂ ਬਹੁਤਾ ਲੰਮਾ ਨਹੀਂ ਜਾਂਦਾ। ਬਾਪ ਬੇਟੇ ਦੇ ਜੇਠ ਨਹੀਂ ਕੋਈ ਰਿਸ਼ਤਾ ਬਈ।
ਬਾਪ ਬੇਟੇ ਦੇ ਜੇਠ ਨਾ ਕੋਈ ਰਿਸ਼ਤਾ, ਇਹਦੇ ਜੇਠ ਨਾ ਦਰਦਾ ਪਿਆਰ ਹੋਵੇ। ਬਾਪ ਛਤਰ ਹੁੰਦਾ ਸਿਰ ਪੁੱਤਰਾਂ ਦੇ, ਕੋਈ ਕੰਮ ਨਾ ਸਿਰ ਤੇ ਭਾਰ ਹੋਵੇ।
ਉਹ ਮਾਤਾ ਪਿਤਾ ਦੇ ਬਿਨਾਂ ਯਤੀਮ ਕਹਿੰਦੇ, ਤੇ ਲਫ਼ਜ਼ ਜੱਗ ਦੇ ਵਿੱਚ ਦੁਰਕਾਰ ਹੋਵੇ। ਸੌ ਚਾਚੇ ਤੋਂ ਇੱਕ ਪਿਓ ਚੰਗਾ, ਜਿਹੜਾ ਪੁੱਤ ਤੋਂ ਜਿੰਦ ਨਿਸਾਰ ਹੋਵੇ।
ਬਾਪ ਬੇਟੇ ਦੇ ਜੇਠ ਨਾ ਕੋਈ ਰਿਸ਼ਤਾ, ਇਹਦੇ ਜੇਠ ਨਾ ਦਰਦਾ ਪਿਆਰ ਹੋਵੇ। ਬਾਪ ਛਤਰ ਹੁੰਦਾ ਸਿਰ ਪੁੱਤਰਾਂ ਦੇ, ਕੋਈ ਕੰਮ ਨਾ ਸਿਰ ਤੇ ਭਾਰ ਹੋਵੇ।
ਉਹ ਮਾਤਾ ਪਿਤਾ ਦੇ ਬਿਨਾਂ ਯਤੀਮ ਕਹਿੰਦੇ, ਤੇ ਲਫ਼ਜ਼ ਜੱਗ ਦੇ ਵਿੱਚ ਦੁਰਕਾਰ ਹੋਵੇ। ਸੌ ਚਾਚੇ ਤੋਂ ਇੱਕ ਪਿਓ ਚੰਗਾ, ਜਿਹੜਾ ਪੁੱਤ ਤੋਂ ਜਾਨ ਨਿਸਾਰ ਹੋਵੇ।
ਓ ਬਾਪ ਬਿਨਾ ਨੀ ਕਦੇ ਵਲਦੀਤ ਬਣਦੀ, ਹਾਜ਼ਰ ਜਦੋਂ ਜਾਂ ਰਾਜ ਦਰਬਾਰ ਹੋਵੇ। ਘਰ ਬੈਠਿਆਂ ਹੱਜ ਕਬੂਲ ਹੁੰਦਾ, ਜਿਹੜਾ ਮਾਪਿਆਂ ਦਾ ਖਿਦਮਤਦਾਰ ਹੋਵੇ।
ਉਹ ਕੋਈ ਲੋੜ ਨਹੀਂ ਤੀਰਥੀ ਨਾਵਣੇ ਦੀ, ਸੇਵਾ ਮਾਪਿਆਂ ਦੀ ਹਰਿਦੁਆਰ ਹੋਵੇ। ਛੋਟੀ ਉਮਰ ਵਿੱਚ ਜੇਕਰ ਮਰ ਜਾਣ ਮਾਪੇ, ਸਦਾ ਜੱਗ ਦੇ ਵਿੱਚ ਖੁਆਰ ਹੋਵੇ।
ਵੱਡੇ ਆਦਮੀ ਬਿਨਾ ਨਾ ਬਰਕਤਾਂ ਨੇ, ਤੇ ਸੁਈਆਂ ਉਸ ਦੇ ਬਿਨਾਂ ਪਰਵਾਰਾਂ ਹੋਵੇ। ਕਦਰਵਾਨ ਨੂੰ ਸਮਝੀਏ ਮਾਪਿਆਂ ਦੀ, ਨਹੀਂ ਮੂਰਖਾਂ ਨੂੰ ਕੋਈ ਸਾਰ ਹੋਵੇ।
ਮਾਪੇ ਹੁਸਨ ਜਵਾਨੀ ਤੇ ਤਿੰਨ ਗੱਲਾਂ, ਮਾਪੇ ਹੁਸਨ ਜਵਾਨੀ ਤੇ ਤਿੰਨ ਗੱਲਾਂ ਮਿਲਦੇ,
ਤਦ ਜੇ ਖੁਸ਼ ਕਰਤਾਰ ਹੋਵੇ। ਮੋਹਨ ਸਿੰਘਾ ਜੇ ਉਸ ਦੇ ਹੋ ਰਹੀਏ, ਮੋਹਨ ਸਿੰਘਾ ਜੇ ਉਸ ਦੇ ਹੋ ਰਹੀਏ, ਜਿਹਦੇ ਦਰ ਤੇ ਕੋਈ ਇਤਬਾਰ ਹੋਵੇ।
ਨੌਵੇਂ ਗੁਰੂ ਤੇਗ ਬਹਾਦਰ ਜੀ ਪੰਜਾਂ ਸਿੱਖਾਂ ਨੂੰ ਨਾਲ ਲੈ ਕੇ ਦਿੱਲੀ ਨੂੰ ਰਵਾਨਾ ਹੋ ਗਏ। ਮੰਜ਼ਲਾਂ ਮਾਰਦੇ ਮਾਰਦੇ ਮਾਤਾ ਦੇ ਕੋਲ ਵੀ ਗਏ। ਇਹ ਪਾੜਾ ਕਰਨਾ ਹੀ ਪੈਂਦਾ ਹੈ। ਗੁਰੂ ਪਿਆਰੇ ਖਾਲਸਾ ਜੀ, ਮੈਂ ਹੋਲੇ ਲਾਉਂਦਾ ਰਿਹਾ, ਲੰਮੇ ਪ੍ਰਸੰਗ ਨੇ, ਜਿੱਥੇ ਚੰਡੇ ਤੋਂ ਚੰਡੇ ਪੁੱਜੇ ਨੇ, ਆਪਦੇ ਸਮੇਂ ਸਿਰ ਸਮਾਪਤੀ ਕਰਨੀ ਪੈਂਦੀ ਹੈ ਦੀਵਾਨ ਦੀ। ਪੰਜਾਂ ਸਿੱਖਾਂ ਨੂੰ ਨਾਲ ਲੈ ਕੇ ਮਹਾਰਾਜ ਗੁਰੂ ਪਿਆਰੇ ਖਾਲਸਾ ਜੀ ਦਿੱਲੀ ਚਲੇ ਗਏ। ਉਹ ਔਰੰਗਜ਼ੇਬ ਦੀਆਂ ਚਿੱਠੀਆਂ ਆਈਆਂ ਸੀ। ਹੁਣ ਸੋਚਦਾ ਹੈ, ਔਰੰਗਜ਼ੇਬ ਸੋਚਦਾ ਹੈ, ਆਂਹਦਾ, ਕਾਜੀ ਜੀ, ਹਾਜੀ ਜੀ, ਮੁੱਲਾ ਕਾਜੀ ਸਾਹਿਬ ਮੀਟਿੰਗ ਕੀਤੀ, ਕੀ ਹੋਣਾ ਚਾਹੀਦਾ ਹੁਣ? ਇਹ ਆ ਤਾਂ ਗਏ ਨੇ, ਕੀ ਹੋਣਾ ਚਾਹੀਦਾ? ਉਹਨਾਂ ਨੇ ਸੋਚਦਿਆਂ ਸੋਚਦਿਆਂ ਉਹਨਾਂ ਨੇ ਆਖਿਆ ਕਿ ਬ੍ਰਾਹਮਣ ਆਇਆ ਮਤੀ ਦਾਸ। ਬ੍ਰਾਹਮਣ ਨੂੰ ਇਹੋ ਹੀ ਸਮਝਦੇ ਨੇ, ਤੁਹਾਡੀ ਦਾੜ੍ਹੀ ਕੇਸ ਹੋਵੇ, ਅਗਲਾ ਸ਼ੇਰ ਸਮਝਦਾ ਹੈ। ਉਹਨੇ ਆਖਿਆ, ਮਤੀ ਦਾਸ ਇਹਨਾਂ ਵਿੱਚੋਂ ਕਮਜ਼ੋਰ ਹੈ, ਪਹਿਲੋਂ ਉਹਦੀ ਤਫਤੀਸ਼ ਕਰੀਏ। ਆਖਿਆ, ਮਤੀ ਦਾਸਾ, ਤੁਸੀਂ ਪੰਡਤ ਹੁੰਦੇ ਜੇ, ਤੁਸੀਂ ਹਰਿਦੁਆਰ ਜਾਣਾ ਸੀ, ਤੁਸੀਂ ਦੇਵੀ ਦੇਵਤਿਆਂ ਨੂੰ ਮੰਨਦੇ ਸੀ, ਕਿੰਨੀ ਗਲਤੀ ਹੋ ਗਈ। ਆਹ ਬੀਬੀ ਨੂੰ ਕੀ ਹੈ, ਮੈਨੂੰ ਪਤਾ, ਤਿੰਨ ਵਾਰੀ ਆਈ, ਕੀ ਗੱਲ ਹੈ ਜੀ, ਮੈਨੂੰ ਸਮਝਾਓ ਤਾਂ ਸਹੀ। ਹਾਂਜੀ, ਲੋਕਾਂ ਦਾ ਧਿਆਨ ਸਾਰੀ ਸੰਗਤ ਦਾ ਹੋ ਜਾਂਦਾ ਹੈ। ਭੈਣਾ, ਬਹਿ ਜਾ, ਜਾਂ ਤੂੰ ਪਾਸੇ ਬਹਿ ਜਾ ਜੇ। ਆਹੋ, ਸੁਣਨਾ ਬਈ, ਬੜਾ ਫਰਕ ਪੈ ਜਾਂਦਾ ਹੈ। ਮਤੀ ਦਾਸ ਪੰਡਤ ਆਖਿਆ, ਪੰਡਤ ਜੀ, ਆ ਦੱਸੋ ਜੀ।
ਇਹ ਤੁਸੀਂ ਨਾਲ ਕਿਉਂ ਆਏ ਜੇ? ਉਹਨੇ ਨਾਲ ਆਉਣਾ ਹੀ ਹੈ, ਬਾਬੇ ਨਾਨਕ ਦੀ ਗੱਦੀ ਤੇ ਤੇਗ ਬਹਾਦਰ ਦੀ ਆ, ਇਹ ਆਉਣਾ ਹੀ ਸੀ ਨਾ। ਸਾਡੇ ਗੁਰੂ ਨੇ ਸਾਨੂੰ ਇਹ ਰੋਸ਼ਨੀ ਦਿੰਦੇ ਨੇ। ਪੰਡਤ ਜੀ, ਰੋਸ਼ਨੀ ਦੀ ਗੱਲ ਨਹੀਂ, ਜੇ 4 ਦਿਨ ਜਿਉਣਾ ਹੈ ਫੇਰ ਅਜੇ ਮੁਆਫੀ ਮੰਨ ਲਓ, ਇਸਲਾਮ ਮੰਨ ਲਓ, ਤੇਰੇ ਗੁਰੂ ਨੇ ਮੰਨ ਲਿਆ, ਗੱਲ ਸਾਰੀ ਝੂਠੀ ਹੈ। ਭੁਲੇਖਾ ਦਿੰਦੇ ਪੰਡਤ ਨੂੰ, ਆਂਹਦੇ ਤੇਰੇ ਗੁਰੂ ਨੇ ਇਸਲਾਮ ਮੰਨ ਲਿਆ। ਉਹਨੇ ਆ ਗੁਰੂ ਮੰਨ ਲਿਆ, ਚੇਲੇ ਨਹੀਂ ਮੰਨਣਾ, ਫਿਰ ਮੰਨਣਾ ਨਹੀਂ ਤੇ ਫੇਰ ਫੱਟੇ ਤੇ ਆ, ਤੈਨੂੰ ਆਰੇ ਨਾਲ ਚੀਰ ਦੇਣਾ। ਉਹਨੇ ਆਖਿਆ ਮੈਂ ਆਰੇ ਨਾਲ ਮੁਕਾਬਲਾ ਕਰਨਾ ਹੈ। ਮੁਕਾਬਲਾ ਲੜਾਈ ਨੂੰ ਕਹਿੰਦੇ ਨੇ। ਉਹਨੇ ਆਖਿਆ ਡਾਂਗੋ ਸੋਟੀ ਹੋਣ ਵਾਲੀ ਗੱਲ ਨਹੀਂ, ਆਰੇ ਨਾਲ ਚੀਰਨਾ ਹੈ। ਵੱਡੀਆਂ ਵੱਡੀਆਂ ਡੇਲੀਆਂ ਨੂੰ ਆਰਾ ਚੀਰ ਜਾਂਦਾ ਹੈ। ਆਂਹਦਾ ਠੀਕ ਹੈ, ਡੇਲੀਆਂ ਨੂੰ ਚੀਰ ਜਾਂਦਾ ਹੈ ਤੇ ਬਾਬੇ ਨਾਨਕ ਦੇ ਸਿੱਖ ਨੂੰ ਨਹੀਂ ਚੀਰ ਸਕਦਾ। ਮੈਂ ਮੁਕਾਬਲਾ ਕਰਨਾ, ਆਰੇ ਨੂੰ ਜਰਾ ਤੇਜ਼ ਕਰ ਲੈ। ਉਹਨੇ ਹੱਥ ਕੋਰੇ ਨਾਲ ਕਰ ਲਾਂਗੇ, ਪਰ ਇੱਕ ਗੱਲ ਦੱਸ। ਮਤੀ ਦਾਸ ਨੂੰ ਆਖਿਆ, ਪੰਡਤ ਜੀ, ਇਹ ਗੱਲਾਂ ਜੋਸ਼ ਨਾਲ ਨੇ ਜਾਂ ਹੋਸ਼ ਨਾਲ? ਜਦੋਂ ਬੰਦਾ ਮਰਨ ਲੱਗਦਾ ਹੈ, ਘਾਬਰ ਜਾਂਦਾ ਹੈ। ਆਖਿਆ, ਪੰਡਤ ਜੀ, ਇਹ ਗੱਲ ਜੋਸ਼ ਦੀ ਹੈ ਹੋਸ਼ ਦੀ? ਉਹਨੇ ਆਖਿਆ ਮੇਰੀ ਗੱਲ ਬਿਲਕੁਲ ਹੋਸ਼ ਦੀ ਹੈ। ਇਹ ਮੁਕਾਬਲਾ ਕਿਵੇਂ? ਜਪਜੀ ਸਾਹਿਬ ਦਾ ਪਾਠ ਸ਼ੁਰੂ ਕਰਾਂਗਾ, ਤੂੰ ਆਰੇ ਦੀ ਤੇਜ਼ ਰਫ਼ਤਾਰ ਕਰ ਦੇ, ਜਿੰਨਾ ਚਿਰ ਮੁਕੰਮਲ ਨਾ ਹੋਵੇ, ਜਪਜੀ ਸਾਹਿਬ ਦਾ ਪਾਠ ਮੁਕੰਮਲ ਨਾ ਹੋਵੇ, ਮੇਰੇ ਫਾੜਿਆਂ ਵਿੱਚੋਂ ਆਵਾਜ਼ ਆਉਂਦੀ ਰਹੇ। ਜੇ ਮੇਰਾ ਰਾਹ ਵਿੱਚ ਪਾਠ ਰਹਿ ਗਿਆ ਜਪਜੀ ਸਾਹਿਬ ਦਾ, ਸਮਝ ਲਈ ਮਤੀ ਦਾਸ ਹਾਰ ਗਿਆ, ਮੈਨੂੰ ਸ਼ਿਕਸਤ ਆ ਗਈ ਹੈ। ਸੁਣੋ ਬਈ, ਮਤੀ ਦਾਸ ਪੰਡਤ ਦੇ ਸਿਰ ਤੇ ਰੱਖਿਆ ਆਰਾ, ਰਫ਼ਤਾਰ ਤੇਜ਼ ਕਰ ਦਿੱਤੀ, ਐਂ ਅਰਜ਼ ਕੀਤਾ ਬਈ।
ਜ਼ਾਲਮ ਸ਼ਰ੍ਹਾ ਨੇ ਫਤਵਾ ਲਾ ਕੇ ਕਰੜਾ ਹੁਕਮ ਸੁਣਾ ਦਿੱਤਾ, ਸਿਦਕੀ ਪੰਛੀ ਉੱਡਦਾ ਫਿਰਦਾ ਪਿੰਜਰੇ ਮੌਤ ਦੇ ਪਾ ਦਿੱਤਾ।
ਠੀਕ ਹੈ ਬਾਈ।
ਓ ਸਜ਼ਾ ਮਿਲੀ ਸ਼ਾਹੀ ਦਰਬਾਰੇ, ਛੱਡਣਾ ਅਜ਼ਰਾਈਲ ਨਹੀਂ। ਕਤਲਗਾਹ ਕੁਰਬਾਨੀ ਦੀ ਵਿੱਚ ਸਕਦੀ ਹੋ ਅਪੀਲ ਨਹੀਂ।
ਹੋ ਜ਼ਾਲਮ ਸ਼ਰ੍ਹਾ ਨੇ ਫਤਵਾ ਲਾ ਕੇ ਕਰੜਾ ਹੁਕਮ ਸੁਣਾ ਦਿੱਤਾ, ਸਿਦਕੀ ਪੰਛੀ ਉੱਡਦਾ ਫਿਰਦਾ ਪਿੰਜਰੇ ਮੌਤ ਦੇ ਪਾ ਦਿੱਤਾ।
ਓ ਸਜ਼ਾ ਮਿਲੀ ਸ਼ਾਹੀ ਦਰਬਾਰੇ, ਛੱਡਣਾ ਅਜ਼ਰਾਈਲ ਨਹੀਂ। ਕਤਲਗਾਹ ਕੁਰਬਾਨੀ ਦੀ ਵਿੱਚ ਸਕਦੀ ਹੋ ਅਪੀਲ ਨਹੀਂ।
ਓ ਬੇਦਰਦਾਂ ਦੀ ਦੁਨੀਆ ਦੇ ਵਿੱਚ ਬੇਦਰਦਾਂ ਦੀ ਦੁਨੀਆ ਦੇ ਵਿੱਚ ਹੈ ਨੀ ਕਦਰ ਕਸਾਈ ਨੂੰ, ਆਰਾ ਧਰ ਕੇ ਸਿਰੋਂ ਚੀਰ ਦਿਓ, ਕਹਿਣ ਮਲਾਣੇ ਭਾਈ ਨੂੰ।
ਓ ਦੰਦੇ ਤਿੱਖੇ ਕਰੇ ਜਲਾਦਾਂ ਰਗੜ ਰਗੜ ਕੇ ਆਰੇ ਦੇ, ਥੋੜੇ ਚਿਰ ਨੂੰ ਚੱਲੇਗਾ ਏ ਸਿਦਕ ਉੱਪਰ ਦੁਲਾਰੇ ਦੇ।
ਹੋ ਵਕਤ ਅਖੀਰ ਆ ਗਿਆ ਤੇਰਾ, ਕਾਰੀ ਕੈਸਣਾ ਸਿੱਖਾ, ਰੋਜ਼ ਹਸ਼ਰ ਦਾ ਮੇਲਾ ਕਰ ਲੈ, ਖਾਣਾ ਹੈ ਜੋ ਖਾ ਸਿੱਖਾ।
ਓ ਮਤੀ ਦਾਸ ਫਿਰ ਕਿਹਾ ਮੌਲਵੀ, ਕਰ ਇੱਕ ਮਸਲਾ ਹੱਲ ਮੇਰਾ, ਅੰਗ ਸਾਕ ਨਾ ਭੈਣ ਭਾਈ ਕੋਈ, ਆਉਣਾ ਹੈ ਅੱਜ ਕੱਲ ਮੇਰਾ।
ਉਹ ਸਬਕ ਲਿਆ ਸਿੱਖ ਤੈਥੋਂ ਅੱਗੇ, ਸਬਕ ਲਿਆ ਸਿੱਖ ਤੈਥੋਂ ਅੱਗੇ, ਤੈਨੂੰ ਇਸ ਦਾ ਫਲ ਹੋਵੇ। ਚੀਰੇ ਆਰਾ ਜਿਸਮ ਜਾਂ ਮੇਰਾ, ਮੂੰਹ ਗੁਰ ਪਿੰਜਰੇ ਵੱਲ ਹੋਵੇ।
ਓ ਦੋ ਫੱਟਿਆਂ ਦੇ ਵਿੱਚ ਬੰਨ ਕੇ ਖੜਾ ਸਿੱਖ ਨੂੰ ਕਰ ਦਿੱਤਾ, ਸਿਰ ਦੀ ਚੋਟੀ ਉੱਤੇ ਆਰਾ ਤਿੱਖਾ ਕਰਕੇ ਧਰ ਦਿੱਤਾ।
ਹੋ ਲੱਗੇ ਖਿੱਚਣ ਜਲਾਦ ਦੋ ਤਰਫੋਂ, ਵਗ ਪਏ ਖੂਨ ਫੁਹਾਰੇ ਸੀ, ਮਾਸ ਲਹੂ ਚਰਬੀ ਦੇ ਟੁਕੜੇ ਬਾਹਰ ਕੱਢ ਲਏ ਆਰੇ ਸੀ।
ਓ ਜ਼ਰਾ ਜ਼ਰਾ ਹੱਡੀਆਂ ਦਾ ਆਰਾ ਕੱਟ ਕੱਟ ਕੇ ਤੁਰਦਾ ਸੀ, ਇੱਕ ਇੱਕ ਬੂੰਦ ਖੂਨ ਦੀ ਵਿੱਚੋਂ ਜਾਪ ਹੁੰਦਾ ਸਤਿਗੁਰ ਦਾ ਸੀ।
ਉਹ ਚੱਲਦਾ ਚੱਲਦਾ ਆਰਾ ਪਾ ਗਿਆ, ਚੱਲਦਾ ਚੱਲਦਾ ਆਰਾ ਪਾ ਗਿਆ, ਦੇਹ ਦੇ ਵਿੱਚ ਦਫਾੜੇ ਦੋ। ਤੇਗ ਬਹਾਦਰ, ਤੇਗ ਬਹਾਦਰ, ਸਿੱਖ ਦੇ ਕਹਿਣ ਦਫਾੜੇ ਦੋ।
ਉਹ ਦੋ ਹਿੱਸਿਆਂ ਦੇ ਵਿੱਚ, ਦੋ ਹਿੱਸਿਆਂ ਵਿੱਚ ਲੋਥ ਸਿੱਖ ਦੀ ਗਈ ਅੰਤ ਨੂੰ ਵੰਡੀ ਸੀ, ਜ਼ੁਲਮ ਆਹੂਤੀ ਵਿੱਚ ਦੇਹ ਪਾ ਕੇ ਹੋਈ ਆਤਮਾ ਠੰਡੀ ਸੀ।
ਉਹ ਭਾਰਤ ਦੇ ਸੀਨੇ ਤੋਂ ਧੋ ਗਿਆ, ਭਾਰਤ ਦੇ ਸੀਨੇ ਤੋਂ ਧੋ ਗਿਆ, ਦਾਗ ਲੱਗੇ ਕੁੱਲ ਬਦੀਆਂ ਦੇ, ਖੂਨ ਛਿੜਕ ਕੇ ਆਪ ਬੁਝਾ ਗਿਆ, ਭਾਂਬੜ ਮੱਚਦੇ ਸਦੀਆਂ ਦੇ।
ਓ ਦੇਸ਼ ਕੌਮ ਦੀ ਖਾਤਰ ਆਪਾ ਆਰੇ ਹੇਠ ਚੜ੍ਹਾ ਕੇ ਤੇ, ਮੋਹਨ ਸਿੰਘਾ ਗਿਆ ਸੱਚ ਖੰਡ ਨੂੰ
ਅੰਤ ਸ਼ਹੀਦੀ ਪਾ ਕੇ ਤੇ।
ਹਾਂਜੀ, ਆਈ ਸੰਗਤ ਦਾ ਬਹੁਤ ਬਹੁਤ ਧੰਨਵਾਦ। ਬਾਬਾ ਜਗੀਰ ਸਿੰਘ, ਬਾਬਾ ਦਲੀਪ ਸਿੰਘ, ਜਿਨ੍ਹਾਂ ਦੇ ਉਦਮ ਨਾਲ ਤੁਹਾਡੇ ਦਰਸ਼ਨ ਕਰ ਰਹੇ ਹਾਂ। ਹੁਣ ਉਮਰ ਦੇ ਲਿਹਾਜ਼ ਨਾਲ ਜੇ ਇਤਿਹਾਸ 'ਚੋਂ ਕੋਈ ਗਲਤੀ ਹੈ, ਮੈਂ ਮੁਆਫੀ ਮੰਗਣਾ ਹੈ। ਫਤਿਹ ਨਰੋਈ ਬੁਲਾਉਣੀ, ਫਤਿਹ ਦਾ ਜਵਾਬ ਫਤਿਹ ਵੀ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੌਮ ਦੇ।